ਇਸ ਵੀਡੀਓ ਵਿੱਚ ਪ੍ਰਭਜੋਤ ਸਿੰਘ ਦੇਖਦੇ ਹਾਂ ਹੁਣ ਕੀ ਬਣਾਉਣ ਜਾ ਰਿਹਾ। ਬਾਕੀ ਦੇਖਦੇ ਹਾਂ ਵੀਡੀਓ ਪ੍ਰਭਜੋਤ ਸਿੰਘ ਦੀ। ਪ੍ਰਭਜੋਤ, ਇਹ ਕੀ ਬਣੂਗਾ?
PUSHPA।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਇਸ ਦੀ ਬਲੌਕਬਾਸਟਰ ਫਿਲਮ ਵੀ ਆਈ ਸੀਗੀ। ਬਣ ਗਿਆ ਪ੍ਰਭਜੋਤ? ਹਾਂ, ਉਹ PUSHPA ਬਣ ਗਿਆ।
PUSHPA ਝੁਕੇਗਾ ਨਹੀਂ ਸਾਲਾ।